ਵੱਡਾ ਹਾਦਸਾ ਵਾਪਰਿਆ। ਦਰਅਸਲ ਦਿੱਲੀ ਦੇ welcome ਇਲਾਕੇ ਦੇ ਵਿੱਚ ਚਾਰ ਮੰਜ਼ਿਲਾ ਇਮਾਰਤ ਡਿੱਗੀ ਆ, ਤਾਂ ਮਲਬੇ ਦੇ ਵਿੱਚ ਕਈ ਲੋਕ ਦੱਬੇ ਹੋਏ ਨੇ, ਕਈਆਂ ਨੂੰ ਬਚਾ ਲਿਆ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਤਾਂ ਦਿੱਲੀ ਦਾ welcome ਇਲਾਕਾ ਹੈਗਾ ਜਿੱਥੇ ਵੱਡਾ ਹਾਦਸਾ ਵਾਪਰਿਆ, ਤਾਂ ਤੜਕਸਾਰ ਚਾਰ ਮੰਜ਼ਿਲਾ ਇਮਾਰਤ ਡਿੱਗ ਗਈ ਆ। ਤਾਂ ਸਲੀਮਪੁਰ ਏਰੀਆ ਹੈਗਾ ਜਿੱਥੇ welcome area ਇਹ ਹੈਗਾ। ਤਾਂ ਤੁਸੀਂ ਮੌਕੇ ਦੀਆਂ ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਦੇ ਵੱਲੋਂ ਜਦੋਜਹਿਦ ਕੀਤੀ ਜਾ ਰਹੀ ਆ। ਤਾਂ ਚਾਰ ਮੰਜ਼ਿਲਾ ਇਮਾਰਤ ਡਿੱਗ ਜਾਂਦੀ ਆ। ਤਾਂ ਜਾਣਕਾਰੀ ਮਿਲ ਰਹੀ ਹੈ ਕਿ 6 ਲੋਕ ਨੇ ਜਿਹੜੇ ਉਹ ਮਲਬੇ ਦੇ ਵਿੱਚ ਹਜੇ ਤੱਕ ਦੱਬੇ ਹੋਏ ਨੇ, ਜਦੋਂ ਕਿ 6 ਲੋਕਾਂ ਨੂੰ ਬਚਾ ਲਿਆ ਗਿਆ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਸਥਾਨਕ ਪੱਧਰ ਤੇ ਜਿਹੜੇ ਲੋਕ ਨੇ ਉਹ ਵੀ ਲੱਗੇ ਹੋਏ ਨੇ, ਉਹਨਾਂ ਦੇ ਵੱਲੋਂ ਮਲਬਾ ਜਿਹੜਾ ਹਟਾਇਆ ਜਾ ਰਿਹਾ। ਪਰ ਪੁਰਾਣੀ ਦਿੱਲੀ ਦਾ ਇਹ ਇਲਾਕਾ ਹੈਗਾ ਜਿੱਥੇ ਗਲੀਆਂ ਬਹੁਤ ਤੰਗ ਨੇ। ਤੁਸੀਂ ਵੇਖ ਸਕਦੇ ਹੋ ਕਿ ਮਸਾਂ ਜਿਹੜੇ ਦੋ ਦੋ ਲੋਕ ਜਿਹੜੇ ਖੜੇ ਹੋਏ ਨਜ਼ਰ ਆ ਰਹੇ ਨੇ, ਤਾਂ ਉਹ ਇੱਕ ਇੱਕ ਇੱਟ ਕਰਕੇ ਉਹ ਬਾਹਰ ਕੱਢ ਰਹੇ ਨੇ ਤਾਂ ਜੋ ਮਲਬੇ ਨੂੰ ਬਾਹਰ ਕੱਢਿਆ ਜਾਵੇ, ਤੇ ਨਾ ਹੀ ਕੋਈ ਇੱਥੇ ਕ੍ਰੇਨ ਜਾ ਸਕਦੀ ਆ। ਤਾਂ ਅਜਿਹੇ ਦੇ ਵਿੱਚ ਮੁਸ਼ਕਲ ਬਹੁਤ ਹੈਗੀ ਆ, ਪਰ ਫਿਰ ਵੀ 6 ਲੋਕਾਂ ਨੂੰ ਬਚਾ ਲਿਆ ਗਿਆ। 6 ਲੋਕ ਹਜੇ ਵੀ ਮਲਬੇ ਦੇ ਵਿੱਚ ਦੱਬੇ ਹੋਏ ਨੇ। ਸਥਾਨਕ ਪ੍ਰਸ਼ਾਸਨ ਵੀ ਲੱਗਿਆ ਹੋਇਆ ਬਚਾਅ ਕਾਰਜਾਂ ਤੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਦਿੱਲੀ ਦੇ ਵਿੱਚ ਤੜਕਸਾਰ ਇਹ ਵੱਡਾ ਹਾਦਸਾ ਵਾਪਰ ਜਾਂਦਾ ਜਿੱਥੇ ਚਾਰ ਮੰਜ਼ਿਲਾ ਇਮਾਰਤ ਡਿੱਗ ਜਾਂਦੀ ਆ। ਤਾਂ ਮੌਕੇ ਤੇ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ ਤੁਸੀਂ ਵੇਖ ਸਕਦੇ ਹੋ। ਤਾਂ ਦਿੱਲੀ ਦਾ ਸਲੀਮਪੁਰ ਇਹ ਏਰੀਆ ਹੈਗਾ ਜਿੱਥੇ welcome ਇਲਾਕੇ ਦੇ ਵਿੱਚ ਇਹ ਇਮਾਰਤ ਡਿੱਗੀ ਹੈਗੀ ਆ। ਚਾਰ ਮੰਜ਼ਿਲਾ ਇਮਾਰਤ ਦੱਸੀ ਜਾ ਰਹੀ ਆ ਕਿ ਚਾਰ ਮੰਜ਼ਿਲਾ ਇਮਾਰਤ ਅਚਾਨਕ ਡਿੱਗ ਪੈਂਦੀ ਹੈ। ਜੇਕਰ ਕੱਲ ਜਾਂ ਉਸ ਤੋਂ ਕੁਝ ਦਿਨ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਦਿੱਲੀ NCR ਇਲਾਕੇ ਦੇ ਵਿੱਚ ਭੁਚਾਲ ਵੀ ਕਾਫੀ ਆਏ ਸੀਗੇ। ਸੁਭਾਵਿਕ ਜਿਹੀ ਗੱਲ ਹੈ ਕਿ ਜੇਕਰ ਭੁਚਾਲ ਆਉਂਦੇ ਆ, ਕਿਤੇ ਨਾ ਕਿਤੇ ਇਮਾਰਤਾਂ ਨੂੰ ਇਫੈਕਟ ਪਾਉਂਦੇ ਆ, ਤੇ ਇਸ ਨੂੰ ਉਸ ਦੇ ਨਾਲ ਵੀ ਜੋੜ ਕੇ ਵੇਖਿਆ ਜਾ ਰਿਹਾ ਕਿ ਜੋ ਦਿੱਲੀ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਭੁਚਾਲ ਆਏ ਨੇ ਤਾਂ ਉਹ ਵੀ ਕਾਰਨ ਹੋ ਸਕਦਾ ਕਿ ਜਿੱਥੇ ਇਮਾਰਤਾਂ ਪਹਿਲਾਂ ਹੀ ਪੁਰਾਣੀਆਂ ਨੇ ਤਾਂ ਦੂਸਰੇ ਪਾਸੇ ਭੁਚਾਲ ਜਿਹੜੇ ਦਿੱਲੀ NCR ਦੇ ਵਿੱਚ ਪਿਛਲੇ 2 ਦਿਨਾਂ ਤੋਂ ਆ ਰਹੇ ਨੇ। ਜੇਕਰ ਕੱਲ੍ਹ ਦੀ ਗੱਲ ਕੀਤੀ ਜਾਵੇ ਤਾਂ 3.7 ਤੀਬਰਤਾ ਦੇ ਨਾਲ ਭੁਚਾਲ ਆਇਆ ਸੀਗਾ ਦਿੱਲੀ NCR ਇਲਾਕੇ ਦੇ ਵਿੱਚ। ਤਾਂ ਅਜਿਹੇ ਦੇ ਵਿੱਚ ਜੋ ਪੁਰਾਣੀਆਂ ਬਿਲਡਿੰਗਾਂ ਨੇ ਉਹ ਕਿਤੇ ਨਾ ਕਿਤੇ ਨੁਕਸਾਨੀਆਂ ਜਾਂਦੀਆਂ ਨੇ। ਪਰ ਇਹ ਤਸਵੀਰਾਂ ਤੁਸੀਂ ਹੁਣ ਵੇਖ ਸਕਦੇ ਹੋ। ਤਾਂ welcome ਇਲਾਕਾ ਹੈਗਾ ਦਿੱਲੀ ਦਾ ਜਿੱਥੇ ਇਹ ਹਾਦਸਾ ਵਾਪਰਿਆ ਹੈਗਾ। ਮੌਕੇ ਤੇ ਜਿਹੜੇ ਲੋਕ ਨੇ ਉਹ ਲੱਗੇ ਹੋਏ ਨੇ, ਕਿਵੇਂ ਨਾ ਕਿਵੇਂ ਕਰਕੇ ਜਿਹੜਾ ਮਲਬਾ ਉਹ ਸਾਈਡ ਤੇ ਹਟਾਇਆ ਜਾ ਰਿਹਾ, ਇੱਟਾਂ ਜਿਹੜੀਆਂ ਸਾਈਡ ਤੇ ਕੀਤੀਆਂ ਜਾ ਰਹੀਆਂ ਨੇ, ਕਿਉਂਕਿ 6 ਲੋਕਾਂ ਨੂੰ ਤਾਂ ਬਚਾ ਲਿਆ ਗਿਆ, 6 ਲੋਕ ਹਜੇ ਵੀ ਕਹਿੰਦਾ ਇਸ ਮਲਬੇ ਦੇ ਹੇਠ ਦੱਬੇ ਹੋਏ ਨੇ। ਚਾਰ ਮੰਜ਼ਿਲਾ ਇਮਾਰਤ ਸੀ, ਤਾਂ ਇੱਕ ਇੱਕ ਕਰਕੇ ਜਿਹੜੀ ਇਹ ਪੂਰੀ ਇਮਾਰਤ ਢਹਿ ਢੇਰੀ ਹੋ ਜਾਂਦੀ ਆ। ਪਰ ਹੁਣ ਲੋਕ ਜਿਹੜੇ ਜਦੋਜਹਿਦ ਕਰ ਰਹੇ ਨੇ, ਤਾਂ ਜਦੋਂ ਇਹ ਇਮਾਰਤ ਡਿੱਗਦੀ ਆ ਲੋਕਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਜਾਂਦੀ ਆ, ਕਿਉਂਕਿ ਜੇਕਰ ਇਸ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਕਾਫੀ ਤੰਗ ਏਰੀਆ ਹੈਗੀ ਆ, ਰਿਹਾਇਸ਼ੀ ਵਾਲਾ ਇਲਾਕਾ ਵੀ ਹੈਗਾ, ਕਿਉਂਕਿ ਰਿਹਾਇਸ਼ ਆਸ-ਪਾਸ ਤੇ ਕਾਫੀ ਜ਼ਿਆਦਾ ਹੈਗੀ ਆ, ਸੰਘਣੀ ਰਿਹਾਇਸ਼ ਕਿਹਾ ਜਾ ਸਕਦਾ ਕਿ ਇਸ ਏਰੀਆ ਦੇ ਵਿੱਚ ਹੈਗੀ ਆ। ਤਾਂ ਅਜਿਹੇ ਦੇ ਵਿੱਚ ਸੰਘਣੀ ਰਿਹਾਇਸ਼ ਹੋਣ ਦੇ ਚੱਲਦੇ ਤਾਂ ਰੈਸਕਿਊ ਆਪਰੇਸ਼ਨ ਚਲਾਉਣਾ ਵੀ ਬੜਾ ਮੁਸ਼ਕਿਲ ਹੋ ਜਾਂਦਾ। ਪਰ ਫਿਰ ਵੀ ਸਥਾਨਕ ਪ੍ਰਸ਼ਾਸਨ ਦੇ ਵੱਲੋਂ ਉੱਥੇ ਟੀਮਾਂ ਬਣਾ ਕੇ ਕੰਮ ਕੀਤਾ ਜਾ ਰਿਹਾ ਤੇ ਲੋਕਾਂ ਦੇ ਵੱਲੋਂ ਵੀ ਜਦੋਜਹਿਦ ਕੀਤੀ ਜਾ ਰਹੀ ਹੈ।